ਬੈਕ ਤੇ।
ਹਾਂਜੀ ਦੋਸਤੋ, ਕੀ ਹਾਲ ਆ? ਸਤਿ ਸ੍ਰੀ ਅਕਾਲ ਸਾਰੇ ਜਣਿਆਂ ਨੂੰ। ਤੇ ਆਪਾਂ ਚੱਲੇ ਆ ਜਿਮ ਨੂੰ ਤੇ ਭਰਾ ਦੀਪ ਨਾਲ। ਅੱਜ ਕੀ ਲਾਉਣਾ?
ਦੋਸਤੋ, ਅੱਜ ਲਾਉਣੀ ਭਾਜੀ ਬੈਕ ਤੇ ਟ੍ਰਾਈਸੈਪ।
ਬੈਕ ਤੇ ਟ੍ਰਾਈਸੈਪ। ਧੁੱਪ ਯਾਰ ਬਹੁਤ ਆ।
ਧੁੱਪ ਭਾਜੀ ਬਹੁਤ ਆ। ਹੌਲੀ ਹੌਲੀ ਸਰੀਰ ਫਾਰਮ ਚ ਆਈ ਜਾਂਦਾ ਹੈ ਆਪਣਾ।
ਹਾਂ।
ਕਾਇਮ ਹੋਈ ਜਾਂਦੀ ਹੈ ਸਿਹਤ ਹੌਲੀ ਹੌਲੀ।
ਸਿਹਤ।
ਬਸ ਫੇਰ ਹੁਣ ਤੁਹਾਨੂੰ ਥੋੜੇ ਚਿਰਾਂ ਤਾਈਂ ਐਨ ਬਾਡੀ ਓਕੇ ਕਰਕੇ ਦਿਖਾਵਾਂਗੇ।
ਭਸਮ ਖਾ ਕੇ ਆਇਆ ਅੱਜ ਸਾਡਾ ਭਰਾ, ਖਾਂਦਾ ਭਸਮ, ਸੋਨਾ ਭਸਮ ਖਾਂਦਾ।
ਹੁਣ ਆ ਭਸਮ ਖਾਈਦੀ ਆ ਭਾਜੀ, ਜਾਨ ਬਹੁਤ ਰਹਿੰਦੀ ਸਰੀਰ ਚ ਉਹਨਾਂ, ਫੇ ਜਿੰਮ ਪੂਰੀ ਵਧੀਆ ਓਕੇ ਲੱਗਦੀ ਆ।
ਸਾਡਾ ਇੱਕ ਬੰਦਾ ਆਇਆ ਨਹੀਂ, ਪਿੱਛੇ ਆਉਂਦਾ।
ਨਹੀਂ।
ਇੱਕ ਬੰਦਾ ਸਾਡਾ ਆਇਆ ਨਹੀਂ ਯਾਰ, ਆਉਂਦਾ ਪਿਆ ਤੇ ਆਇਆ ਨਹੀਂ।
ਭਾਜੀ ਹੁਣੇ ਕੁੜੀਆਂ ਦੇਖ ਲਈਆਂ ਸੀਗੀਆਂ, ਰੁਕ ਗਏ।
ਕੀ ਹੋਇਆ ਸੀ?
ਭਸਮ ਖਾਧੀ ਨਾ, ਕਾਮ ਚੜ ਜਾਂਦਾ ਸਿਰ ਤੇ ਜਲਦੀ। ਹੈਗੀ ਗੋਲ
ਤੇ ਆ ਦੋਸਤੋ, ਸਾਡੇ ਜਿਮ ਦਾ ਉਹੀ ਰਾਹ, ਉਹੀ ਪਹਾੜੀਆਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕਾ ਮੈਂ।
ਆਹ ਦੇਖੋ ਭਾਜੀ ਪਹਾੜੀਆਂ, ਆਹ ਦੇਖੋ, ਆਹ ਟੀਲੇ ਜੇ ਬਣੇ।
ਹਾਂ ਤੇ ਨਹੀਂ, ਕੀ ਹਾਲ ਬਣਾਇਆ ਜਿਮ ਦਾ ਮੈਂ ਦੱਸ ਮੂਹਰੇ।
ਇਹ ਬੜਾ ਸੋਹਣਾ ਹੁੰਦਾ ਸੀਗਾ ਥਾਂ। ਹੁਣ ਤੁਹਾਨੂੰ ਇਹੀ ਜਗ੍ਹਾ ਹੈ ਨਾ ਗੁਰਪੁਰ ਦੇ ਨੇੜੇ, ਤੁਹਾਨੂੰ ਐ ਸਾਫ਼ ਹੋਈ ਦਿਖਣੀ ਆ।
ਇਹੀ ਥਾਂ ਐ ਨਾ ਸਾਫ਼ ਹੋ ਜਾਣਾ ਜਦੋਂ ਨਗਰ ਕੀਰਤਨ ਆਉਂਦੇ ਆ ਨਾ ਕੋਲ।
ਨਗਰ ਕੀਰਤਨ, ਗੁਰਪੁਰਬ।
ਉਦੋਂ ਸਾਫ਼ ਹੋ ਜਾਣੇ ਸਾਰੇ। ਲਓ ਜੀ।
ਸਾਡੇ ਸਰਪੰਚ ਸਾਹਿਬ ਨੇ ਇੰਨੇ ਪੈਸੇ ਲਾ ਕੇ ਛੱਪੜ ਸਾਫ਼ ਕਰਾਇਆ, ਅਗਲੇ ਦਿਨ ਤੋਂ ਮੀਂਹ ਆ ਗਏ।
ਇੱਕ ਪਾਸੇ ਛੱਪੜ ਸਾਫ਼ ਕਰਾਇਆ ਤੇ ਇੱਧਰ ਪਾਸੇ ਗੰਦ ਪਾਤਾ।
ਹਾਂਜੀ, ਹੁਣ ਇਹ ਵੀ ਸਾਫ਼ ਕਰਾਉਣਾ ਆ। ਸਾਡੇ ਪਿੰਡ ਦੇ ਮਹਾਨ ਸ਼ਖਸੀਅਤਾਂ ਨੇ ਭਵਨ ਬਣਾਇਆ ਸੀਗਾ ਇੱਥੇ, ਫੇਰ ਬੰਦੇ ਆ ਕੇ ਚਿੱਟਾ ਚੁੱਟਾ ਲਾਉਂਦੇ ਰਹੇ ਆ, ਉਹਦੇ ਕਰਕੇ।
ਲੋ ਜੀ, ਜਿਮ ਕੋ ਆ ਗਏ ਆ।
ਅੰਬੇਦਕਰ ਭਵਨ।
ਲੋ ਭਾਜੀ, ਖੁੱਲ ਕੁੰਡਾ ਯਾਰ। ਅੱਜ ਕੀ ਬੈਕ?
ਅੱਜ ਬੈਕ ਤੇ ਟ੍ਰਾਈਸੈਪ।
ਲੋ ਜੀ, ਭਰਾ ਹੁਣ ਟੇਕੇ ਮੱਥਾ, ਟੇਕੇ ਮੱਥਾ।
ਮੱਥਾ ਟੇਕ ਕੇ ਜਿੰਮ ਦੇ ਵਿੱਚ ਵੜ ਗਏ ਆ।
ਤੇ ਸਾਡੀ ਉਹੀ ਜਿਮ, ਅਸੀਂ ਕੱਲ ਜਿਮ 'ਚ ਸਫਾਈ ਕੀਤੀ ਆ ਤੇ ਹੁਣ ਥੋੜੀ ਜਿਮ ਠੀਕ ਲੱਗਦੀ ਆ ਮਤਲਬ। ਫੇਰ ਵੀ ਸਮਾਨ ਸਮੂਨ ਜਿਮ 'ਚ ਹੈ ਨਹੀਂ ਹੁਣ। ਆਹੀ ਮਸ਼ੀਨ ਆ ਇੱਕ, ਜਾਂ ਮਸ਼ੀਨ ਆ, ਇਹ ਵੀ ਗਈ ਆ ਬਸ। ਤੇ ਆਹ ਤਾਂ ਖਰਾਬ ਹੋਈ ਆ।
ਭਾਜੀ, ਜਿਮ ਦੀ ਗ੍ਰਾਂਟ ਆਈ ਆ ਸਰਕਾਰ ਵੱਲੋਂ, 5 ਲੱਖ ਆਇਆ ਆ ਹਰੇਕ ਪਿੰਡ ਦੇ ਸਰਪੰਚ ਨੂੰ ਜਿਮ ਦੇ ਵਾਸਤੇ। ਉਹ ਹੁਣ ਅਸੀਂ ਸਰਪੰਚ ਤੋਂ ਜਾ ਕੇ ਪਤਾ ਕਰਨਾ ਆ।
ਜਾਣੇ ਅੱਜ।
ਉਹ ਪਤਾ ਕਰਕੇ ਜੀ ਅਸੀਂ ਸਮਾਨ ਸਮੂਨ ਲਿਆਉਣਾ ਹੈ ਜਿਮ ਦਾ। ਹਾਂਜੀ, ਤੇ ਮੁੰਡੇ ਵਾਲੇ ਭਸਮ ਦੇ ਦੋ ਡੱਬੇ ਲੈ ਕੇ ਆਉਣੇ ਸਪੈਸ਼ਲ।
ਠੀਕ ਆ।
ਸੋਨਾ ਭਸਮ ਦੇ।
ਆਹੋ।
ਸਰੀਰ ਕਾਇਮ ਰਵੇ ਮੁੰਡਿਆਂ ਦਾ।
ਤੇ ਲਓ ਜੀ, ਬਾਹਰ ਦਾ ਵਿਊ ਚੈੱਕ ਕਰੋ, ਬੜਾ ਹੀ ਖਰਾਬ ਵਿਊ ਆ। ਚਲੋ ਓਕੇ ਜੀ, ਮਿਲਦੇ ਆ ਜਿਮ ਤੋਂ ਬਾਅਦ। ਲੋ ਜੀ ਦੋਸਤੋ, ਸਾਡੀ ਲੱਗੀ ਆ ਜਿਮ ਤੇ ਭਰਾ ਹੁਣੀ ਡੋਲਾ ਦਿਖਾਉਂਦੇ ਹੋਏ। ਓਹੋ। ਭਸਮਾ ਵੀਰੇ, ਭਸਮਾ।
ਭਸਮਾ ਭਾਜੀ ਇਦਾਂ ਹੀ ਆ ਫੇਰ।
ਇਹ ਦੋ ਜੀ ਲਾਤਾ ਜਿੰਦਾ ਜਿੰਮ ਨੂੰ। ਚਲੀਏ। ਯਾਰ ਘਾਹ ਸਾਫ ਕਰਨਾ ਸਾਰਾ, ਕਿਸੇ ਮੁੰਡੇ ਲਾਉਣਾ ਯਾਰ।
ਜਾਣਾ ਹੀ ਪੈਣਾ ਭਾਜੀ। ਹਾਂਜੀ ਹਾਂਜੀ ਭਾਜੀ।
ਘਾਹ ਦੇ ਕਿੰਨਾ ਹੋ ਗਿਆ।
ਹਾਂਜੀ।
ਓਹੋ, ਬਸ ਕਰ, ਆਡੀਅੰਸ ਡਰ ਜਾਣੀ। ਲੋ ਜੀ ਦੋਸਤੋ, ਸਾਡਾ ਹੋ ਗਿਆ ਵਰਕਆਊਟ ਪੂਰਾ, ਉਹ ਚੱਲਿਆ ਘਰ ਨੂੰ।
ਹੁਣ ਅਸੀਂ ਜਾ ਰਹੇ ਹਾਂ ਘਰ ਨੂੰ।
ਤੇ ਪਿੱਛੇ ਆ ਸਾਡੇ ਆਉਂਦੇ ਆਉਂਦੇ ਨਾਲ ਸਾਡੇ ਨਾਲ ਨਹੀਂ ਆਇਆ, ਹੁਣ ਆਇਆ ਇਹ ਪੱਠਾ ਪੱਠਾ ਪੱਠੇ ਹੋਣੀ ਮਰੇ ਮਰੇ ਚੱਲਿਆ।
ਆ ਸਹੀ ਆ ਰਸਤਾ ਸਾਫ ਹੁੰਦਾ।
ਲੰਘਣ ਦਾ ਰਾਹ ਯਾਰ ਬਹੁਤ ਔਖਾ ਇੱਥੋਂ। ਕੱਲ ਲਾਉਣਾ ਲੈਗ।
ਕੱਲ੍ਹ ਨੂੰ ਭਾਜੀ, ਕੱਲ੍ਹ ਨੂੰ ਬੈਕ ਆ, ਅੱਜ ਗਲਤੀ ਨਾ ਹੈ ਨਾ, ਮਾਲ ਜ਼ਿਆਦਾ ਕਾਇਮ ਸੀਗਾ ਅੱਜ ਬੈਕ ਤੇ ਉਹ ਟਰਾਈਸੈਪ ਕਹਿ ਹੋ ਗਿਆ ਅੱਜ।
ਮਾਲ ਨਹੀਂ ਵੀਰੇ, ਭਸਮ ਜ਼ਿਆਦਾ ਕਾਇਮ ਸੀ ਅੱਜ।
ਅੱਜ ਚੈਸਟ ਤੇ ਟਰਾਈਸੈਪ ਸੀਗੇ ਭਾਜੀ, ਬੈਕ ਉਦਾਂ ਨਿਕਲ ਗਈ ਗਲਤੀ ਨਾਲ, ਗਲਤੀ ਨਾਲ ਕਹਿ ਹੋ ਗਿਆ ਬੈਕ ਦਾ।
ਗਰਮੀ ਦੇ ਕਿੱਦਾਂ।
ਬਾਈਸੈਪ ਟਰਾਈਸੈਪ ਦੇਖੋ ਕਿੱਥੇ ਜਾ ਰਹੀ ਆ ਅੱਜ ਕੱਲ੍ਹ। ਨਜ਼ਾਰਾ ਆਉਂਦਾ ਸਰੀਰ ਨੂੰ ਦੇਖ ਕੇ ਇਦਾਂ ਹੈ ਨਾ, ਜਦੋਂ ਗੁੰਦਮਾ ਜਿਹਾ ਹੋਵੇ ਸਰੀਰ, ਨਜ਼ਾਰਾ ਆਉਂਦਾ ਇਹ। ਲੋਹਾ ਕੁੱਟਿਆ ਕਰੋ ਜਿੰਮ 'ਚ ਜਾ ਕੇ, ਖੁਰਾਕ ਖਾਇਆ ਕਰੋ ਦੱਬ ਕੇ, ਜਿਹੜਾ ਰੱਜੂ ਉਹੀ ਗੱਜੂ।
ਹੂੰ ਹੂੰ ਵਿੱਚ ਕਾਹੇ ਬੋਲਦਾ ਹੁੰਦਾ। ਤੇ ਯਾਰ ਸਾਡਾ ਇੱਕ ਭਰਾ ਉੱਧਰ ਜੀ ਗਿਆ ਸ਼ਾਰਟਕਟ, ਤੇ ਆਪਾਂ ਚੱਲੇ ਇੱਧਰ ਜੀ।
ਨਜ਼ਾਰਾ ਆ ਗਿਆ ਭਾਜੀ ਅੱਜ ਤਾਂ।
ਨਜ਼ਾਰਾ ਪੂਰਾ।
ਹੁਣ ਘਰੇ ਹੀ ਆ ਕੇ ਖਾਣੀ ਆ ਮੀਲ ਆਪਾਂ।
ਹੂੰ
ਭਾਈ ਨੇ ਪੀਣਾ ਪ੍ਰੋਟੀਨ ਸ਼ੇਕ ਆਪਣਾ, ਅਸੀਂ ਖਾਣੀ ਆਪਣੀ ਮੀਲ।
ਹੂੰ ਚਲੋ ਜੀ, ਓਕੇ ਬ్రో।
ਚਲੋ ਠੀਕ ਆ ਭਾਜੀ, ਮਿਲਦੇ ਆ ਰਾਤ ਨੂੰ ਘੁੰਮਣ ਜਾਣ ਲੱਗੇ।
ਕਿੱਦਾਂ ਬਾਈ, ਠੀਕ ਆ? ਲੋ ਜੀ ਦੋਸਤੋ, ਅਸੀਂ ਆ ਗਏ ਵਾਪਸ ਘਰੇ ਤੇ ਨਾਲ ਮੇਰਾ ਛੋਟਾ ਭਰਾ ਪਾਣੀ ਡੋਲੀ ਜਾਂਦਾ, ਦੇਖੋ ਪਾਣੀ ਵੇਸਟ ਕਰੀ ਜਾਂਦਾ। ਭਰਾ ਤੂੰ ਵੀ ਦਿਖਾ ਡੋਲਾ ਹਮੂ।
ਡੋਲੇ ਦਿਖਾਈ ਦੇ।
ਓਹੋ, ਭਰਾ ਨੇ ਕੇਟਨ ਪੀਤੇ ਵਾ ਡੱਬੇ ਤੇ ਡੱਬੇ ਪੀਤੇ ਕਿ ਨਹੀਂ ਪੀਤੇ?
ਡੱਬੇ ਡੱਬੇ ਨਹੀਂ, ਨਾ ਨਾ।
ਭਸਮ ਖਾਧੀ ਆ ਨਾ, ਇਹ ਲੋਹਾ ਭਸਮ ਖਾਂਦਾ ਏ, ਉਹ ਸੋਨਾ ਖਾਂਦਾ। ਚਲੋ ਠੀਕ ਆ ਜੀ।